ਪੰਡਤ ਜੀ ਨੇ ਚਾਹ ਪਿਲਾਣੀ, ਕੰਟੀਨ ਵੀ ਇੱਥੇ ਤੇ ਸ਼ਾਮ ਵੀ ਇੱਥੇ। ਲੋਕ ਕਹਿੰਦੇ ਸੀ ਇਹ ਚਾਹ ਵੇਚਣ ਵਾਲੇ ਕੀ ਕਰਨਗੇ, ਤੇ ਨਰਿੰਦਰ ਮੋਦੀ ਜੀ ਚਾਹ ਵੇਚਣ ਵਾਲੇ, ਜਿਨ੍ਹਾਂ ਨੇ ਦੇਸ਼ ਦੇ ਅੰਦਰ ਗਰੀਬ ਦੀ ਚਿੰਤਾ ਕੀਤੀ, ਗਰੀਬ ਦੀ ਸਮੱਸਿਆ ਦਾ ਹੱਲ ਕੀਤਾ।
ਸਿਆਸਤ 'ਚ ਕਿਹੜਾ ਮਿੱਠਾ ਚੱਲਦਾ, ਤੇਜ਼ ਚੱਲਦਾ, ਫਿੱਕਾ ਚੱਲਦਾ?
ਦੇਸ਼ ਭਗਤੀ ਦਾ ਮਿੱਠਾ ਚਾਹੀਦਾ। ਪੁਰਾਣੀ ਗਲਾਸੀਆਂ ਹੈਗੀਆਂ ਜਿਹੜੀਆਂ ਸਾਡੀਆਂ ਕਾਲਜ ਦੀਆਂ ਰਹਿ ਗਈਆਂ ਸੀ ਇੱਥੇ, ਅਸੀਂ ਪੀਣ ਵਾਸਤੇ ਆਏ ਹਾਂ। ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਤੇ ਸ਼ੇਅਰ ਮਾਰਕੀਟ ਸੀ ਦੋ ਹਜ਼ਾਰ ਚੌਦਾਂ 'ਚ, ਅੱਜ ਸੱਤਰ ਹਜ਼ਾਰ ਪਾਰ ਕਰ ਚੁੱਕੀ ਹੈ। ਮੋਦੀ ਕਰਿਸ਼ਮਾ। ਮੰਦਰ ਗੁਰਦੁਆਰੇ ਤੋਂ ਬਾਅਦ ਅਗਰ ਕੋਈ ਜਗ੍ਹਾ ਹੁੰਦੀ ਸੀ ਰੋਜ਼ ਕਾਲਜ ਟਾਈਮ 'ਚ ਜਿੱਥੇ ਬਹੀਦਾ ਸੀ, ਉਹ ਇਹੋ ਟੀ ਸਟਾਲ। ਇਹ ਚਾਹ ਦੀਆਂ ਚੁਸਕੀਆਂ ਨੇ ਬੋਫਰਸ ਦਾ ਹਿਸਾਬ ਵੀ ਲਿੱਤਾ ਹੈ ਔਰ ਅੱਜ ਰਾਹੁਲ ਗਾਂਧੀ ਕੋਲੋਂ ਜਾਰਜ ਸੋਰਸ ਦੀ ਟੂਲ ਕਿੱਟ ਦਾ ਹਿਸਾਬ ਵੀ ਲੈ ਰਹੀ ਹੈ। ਚਾਹ 'ਚ ਬੜੀ ਸ਼ਕਤੀ ਹੈ।
ਸਿਆਸਤ ਦੇ ਵਿੱਚ ਅਗਰ ਚਾਹ ਨਾ ਹੋਵੇ ਤਾਂ ਸ਼ਾਇਦ ਸਿਆਸਤ ਪੂਰੀ ਨਹੀਂ ਹੁੰਦੀ, ਪਰ ਅੱਜਕੱਲ ਸਿਆਸਤਦਾਨ ਖੁਦ ਜਿਹੜਾ ਹੈ ਇਸ ਚਾਹ ਦਾ ਲੁਤਫ ਲੈਣ ਵਾਸਤੇ ਆਏ ਨੇ। ਅਸੀਂ ਇਸ ਵੇਲੇ ਅੰਮ੍ਰਿਤਸਰ ਚਾਹ ਦਾ ਤੁਸੀਂ ਵੇਖ ਸਕਦੇ ਹੋ ਕਿ ਭਾਜਪਾ ਦੇ ਨੈਸ਼ਨਲ ਸੈਕਟਰੀ Tarun Chugh, ਜੋ ਕਿ ਬਚਪਨ 'ਚ ਇੱਥੋਂ ਚਾਹ ਪੀਂਦੇ ਰਹੇ ਨੇ, ਅੱਜ ਉਹ ਖੁਦ ਇਸ ਚਾਹ ਵਾਲੀ ਦੁਕਾਨ ਤੇ ਆ ਕੇ ਇਸ ਚਾਹ ਨੂੰ ਬਣਾਉਣ ਦਾ ਕੰਮ ਕਰ ਰਹੇ ਨੇ। ਤਾਂ ਕਿਹਾ ਜਾ ਰਿਹਾ ਹੈ ਕਿ ਸਿਆਸਤ ਦੀ ਜਿਹੜੀ ਚਾਹ ਹੈ ਉਹ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਔਰ ਇਸ ਸਿਆਸਤ ਦੀ ਚਾਹ ਜਿਹੜੀ ਹੈ ਇਸ ਵੇਲੇ ਇਲੈਕਸ਼ਨਾਂ ਦੇ ਮੌਕੇ ਦੇ ਵਿੱਚ ਬਹੁਤ ਜ਼ਿਆਦਾ ਚੱਲਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ Tarun Chugh ਜਿਹੜੇ ਨੇ ਇਸ ਵੇਲੇ ਖੁਦ ਇਸ ਚਾਹ ਦਾ ਲੁਤਫ ਲੈ ਰਹੇ ਨੇ ਔਰ ਖਾਸ ਕਰਕੇ ਅਸੀਂ ਅੰਮ੍ਰਿਤਸਰ ਦੇ ਸ਼ਰਮਾ ਟੀ ਸਟਾਲ, ਜੋ ਕਿ ਡੀਏਵੀ ਕਾਲਜ ਦੇ ਨੇੜੇ ਹੈ, ਉੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਇਸ ਵੇਲੇ ਜਿਹੜਾ ਹੈ ਤੁਸੀਂ ਵੇਖੋ ਕਿ ਤੁਹਾਨੂੰ ਤਸਵੀਰਾਂ ਰਾਹੀਂ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਖੁਦ ਚਾਹ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਤਾਂ Tarun Chugh ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਚਾਹ ਨੂੰ ਤਿਆਰ ਕਰਦੇ ਨਜ਼ਰ ਆ ਰਹੇ ਨੇ। ਤਾਂ ਇਹ ਇੱਕ ਅਲੱਗ ਤਰ੍ਹਾਂ ਦੀ ਚਾਹ ਹੈ, ਕਿਉਂਕਿ ਚਾਹ ਦੀ ਚੁਸਕੀ ਜਿਹੜੀ ਹੈ ਉਹ ਇੱਕ ਅਲੱਗ ਤਰੀਕੇ ਨਾਲ ਨਜ਼ਰ ਆਉਂਦੀ ਹੈ। ਤਾਂ ਇਸ ਵੇਲੇ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕੁਝ ਕਿਸ ਤਰੀਕੇ ਨਾਲ ਚਾਹ ਤੇ ਚਰਚਾ ਵੀ ਕੀਤੀ ਜਾਏਗੀ ਔਰ ਖੁਦ ਚਾਹ, ਸਿਆਸੀ ਚਾਹ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਅੰਮ੍ਰਿਤਸਰ ਤੋਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਤਿਆਰੀ ਕੀਤੀ ਜਾ ਰਹੀ ਹੈ, ਉਹਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ Tarun Chugh ਜਿਹੜੇ ਨੇ ਇਸ ਸਿਆਸਤ ਦਾ ਮਿੱਠਾ ਇਸ ਵੇਲੇ ਪਾ ਰਹੇ ਨੇ ਔਰ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਇਹ ਸਿਆਸੀ ਚਾਹ ਜਿਹੜੀ ਹੈ ਉਹ ਅੱਗੇ ਤੱਕ ਆਉਂਦੀ ਹੈ। ਪਰ ਇਸ ਦੇ ਵਿੱਚ ਜਿਹੜਾ ਹੈ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਚਾਹ ਦੀਆਂ ਚੁਸਕੀਆਂ ਜਿਹੜੀਆਂ ਨੇ ਉਹ ਸਿਆਸਤ ਦੇ ਗਲਿਆਰੇ 'ਚ ਨੇ ਔਰ ਖਾਸ ਕਰਕੇ ਬੀਜੇਪੀ ਦਾ ਚਾਹ ਨਾਲ ਇੱਕ ਖਾਸਾ ਰਿਸ਼ਤਾ ਹੈ। ਤਾਂ ਉਸ ਚਾਹ ਦੇ ਰਿਸ਼ਤੇ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਭਾਜਪਾ ਦੇ ਨੈਸ਼ਨਲ ਸੈਕਟਰੀ ਜਿਹੜੇ ਨੇ ਉਹ ਇਸ ਵੇਲੇ ਖੁਦ ਇਸ ਚਾਹ ਨੂੰ ਤਿਆਰ ਕਰ ਰਹੇ ਨੇ, ਕਿਉਂਕਿ ਚਾਹ ਇੱਕ ਐਸੀ ਹੈ ਜਿਹੜੀ ਕਿ ਚਾਹ ਅਕਸਰ ਸਿਆਸਤ ਦੇ ਜਿਹੜੇ ਗਲਿਆਰੇ ਹੁੰਦੇ ਨੇ ਉਹਨਾਂ 'ਚ ਨਜ਼ਰ ਆਉਂਦੀ ਹੈ। ਸਰ, ਬਚਪਨ ਯਾਦ ਆ ਰਿਹਾ ਆਪਣਾ?
ਸਰ ਚੁੱਘ ਸਾਹਿਬ, ਬਚਪਨ ਯਾਦ ਆ ਰਿਹਾ ਆਪਣਾ ਅੱਜ?
ਬਿਲਕੁਲ ਜੀ, ਆਪਣੇ ਕਾਲਜ ਦਾ ਸਾਰਾ ਟਾਈਮ ਇਹ ਪੰਡਤ ਜੀ ਕੋ ਬਹਿ ਕੇ, ਇੱਥੇ ਪੰਡਤ ਜੀ ਕੋ ਬਹੀਦਾ ਸੀ, ਪੰਡਤ ਜੀ ਨੇ ਚਾਹ ਪਿਲਾਣੀ, ਕੰਟੀਨ ਵੀ ਇੱਥੇ ਤੇ ਸ਼ਾਮ ਵੀ ਇੱਥੇ। ਔਰ ਉਸ ਤੋਂ ਬਾਅਦ ਵੀ ਕਈ ਸਾਲ ਮਾਰਨਿੰਗ ਵਾਕਰਸ ਦੇ ਨਾਤੇ ਅਸੀਂ ਸ਼ਾਖਾ ਤੋਂ ਆਉਂਦੇ ਸਾਂ ਤੇ ਇੱਥੇ ਆ ਕੇ ਇਹਨਾਂ ਕੋਲ ਚਾਹ ਪੀਣੀ।
ਪਰ ਅੱਜ ਚਾਹ ਸਿਆਸੀ ਨਹੀਂ ਹੋ ਗਈ?
ਅੱਜ ਚਾਲੀ ਸਾਲ ਬਾਅਦ, ਲਗਭਗ ਤੀਹ ਪੈਂਤੀ ਸਾਲ ਬਾਅਦ ਉਹ ਸਾਰੀਆਂ ਚੀਜ਼ਾਂ ਵਾਪਸ ਯਾਦ ਆ ਰਹੀਆਂ ਕਿ ਇਹੋ ਹੀ ਬੈਂਚ ਸੀ ਜਿਨ੍ਹਾਂ ਤੇ ਬੈਠ ਕੇ ਸ਼ਰਮਾ ਜੀ ਦੀਆਂ ਚੁਸਕੀਆਂ ਤੇ ਸ਼ਰਮਾ ਜੀ ਦੀਆਂ ਝਿੜਕਾਂ ਖਾਈ ਦੀਆਂ ਸੀ।
ਅੱਜ ਮੈਸੇਜ ਕੀ ਹੈ ਇਸ ਚਾਹ ਦੇ ਨਾਲ ਨਾਲ?
ਅੱਜ ਸਿਆਸੀ ਹੋ ਗਈ ਚਾਹ?
ਇਹ ਲੋਕ ਕਹਿੰਦੇ ਸੀ ਇਹ ਚਾਹ ਵੇਚਣ ਵਾਲੇ ਕੀ ਕਰਨਗੇ, ਤੇ ਨਰਿੰਦਰ ਮੋਦੀ ਜੀ ਚਾਹ ਵੇਚਣ ਵਾਲੇ, ਜਿਨ੍ਹਾਂ ਨੇ ਦੇਸ਼ ਦੇ ਅੰਦਰ ਗਰੀਬ ਦੀ ਚਿੰਤਾ ਕੀਤੀ, ਗਰੀਬ ਦੀ ਸਮੱਸਿਆ ਦਾ ਹੱਲ ਕੀਤਾ, ਔਰ ਅੱਜ ਦੇਸ਼ ਦੇ ਅੰਦਰ ਪੱਚੀ ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਂਦਾ।
ਹਾਂਜੀ,
ਇਹ ਜਿਹੜੀ ਚਾਹ ਹੈ ਨਾ, ਦੇਸ਼ ਭਗਤੀ ਦੀ ਚਾਹ ਹੈ। ਇਹ ਖਾਨਦਾਨੀ ਦਵਾਖਾਨਾ ਨਹੀਂ ਹੈਗਾ ਕਿ ਨਹਿਰੂ ਸਾਹਿਬ ਤੋਂ ਬਾਅਦ ਇੰਦਰਾ ਗਾਂਧੀ, ਇੰਦਰਾ ਗਾਂਧੀ ਤੋਂ ਬਾਅਦ ਰਾਜੀਵ ਗਾਂਧੀ, ਰਾਜੀਵ ਗਾਂਧੀ ਤੋਂ ਬਾਅਦ ਸੋਨੀਆ ਗਾਂਧੀ, ਰਾਹੁਲ ਗਾਂਧੀ। ਇਹ ਖਾਨਦਾਨੀ ਦਵਾਖਾਨਾ ਨਹੀਂ, ਇਹ ਜਨਤਾ ਦੇ ਨਾਲ ਜੁੜ ਕੇ ਜ਼ਮੀਨ ਤੋਂ ਨਰਿੰਦਰ ਮੋਦੀ ਜੀ ਆਏ। ਉਹਨਾਂ ਨੂੰ ਗਰੀਬੀ ਕਿਸੇ ਕੋਲ ਪੜਨੀ ਨਹੀਂ ਪਈ, ਗਰੀਬੀ ਜੀ ਕੇ ਆਏ। ਇਸ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਜਿਹਨੇ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਅੰਦਰ ਗਰੀਬੀ ਨੂੰ ਇੱਕ ਵੱਡੀ ਲੜਾਈ ਗਰੀਬੀ ਦੇ ਖਿਲਾਫ ਲੜੀ। ਤੁਸੀਂ ਮਿੱਠਾ ਤੇਜ਼ ਲੋਗੇ ਕਿ ਘੱਟ ਲੋਗੇ?
ਸਿਆਸਤ 'ਚ ਕਿਹੜਾ ਮਿੱਠਾ ਚੱਲਦਾ, ਤੇਜ਼ ਚੱਲਦਾ, ਫਿੱਕਾ ਚੱਲਦਾ?
ਦੇਸ਼ ਭਗਤੀ ਦਾ ਮਿੱਠਾ ਚਾਹੀਦਾ, ਦੇਸ਼ ਭਗਤੀ।
ਪਰ ਉਹ ਰਾਹੁਲ ਗਾਂਧੀ ਕਹਿੰਦੇ ਜੋ ਦੇਸ਼ ਭਗਤੀ ਸਾਡੇ ਜਾਂ ਕਿਸੇ 'ਚ ਨਹੀਂ ਗਈ, ਦੇਸ਼ ਨੂੰ ਬਣਾਇਆ ਆਪਾਂ।
ਇਸ ਪਿੱਛੇ ਰਾਹੁਲ ਗਾਂਧੀ ਜੀ ਨੇ ਤਿਰੰਗਾ ਕਾਂਗਰਸ ਦਫ਼ਤਰ ਜਾ ਕੇ ਸਰੈਂਡਰ ਕਰ ਦਿੱਤਾ।
ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਚਾਹ ਦਾ ਜਿਹੜਾ ਇੱਥੇ ਲੁਤਫ ਲੈ ਰਹੇ ਨੇ ਔਰ ਖੁਦ ਉਸ ਚਾਹ ਨੂੰ ਤਿਆਰ ਕਰ ਰਹੇ ਜਿਸ ਚਾਹ ਨੂੰ ਉਹਨਾਂ ਨੇ ਆਪਣੀ ਬਚਪਨ 'ਚ ਆਪਣਾ ਆਧਾਰ ਬਣਾਇਆ ਸੀ। ਤਾਂ ਉਸ ਚਾਹ ਦੇ ਵਿੱਚ ਤੁਸੀਂ ਦੇਖੋਗੇ Tarun Chugh ਦੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੋਏਗੀ, ਕਿਸ ਤਰੀਕੇ ਦੇ ਨਾਲ ਇਸ ਚਾਹ ਨੂੰ ਬਣਾ ਰਹੇ ਨੇ। ਔਰ ਖਾਸ ਕਰਕੇ ਅਗਰ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਕਿ ਇਸ ਚਾਹ ਦੀ ਖਾਸ ਮਹੱਤਵਤਾ ਹੈ ਕਿ ਕਾਲਜ ਦਾ ਟਾਈਮ ਉਹਨਾਂ ਨੇ ਕਿਹਾ ਕਿ ਮੈਂ ਇਸ ਜਗ੍ਹਾ ਤੇ ਬਿਤਾਇਆ ਔਰ ਐਸੇ ਬੈਂਚਾਂ ਤੇ ਬਹਿ ਕੇ ਜਿਹੜਾ ਹੈ ਕਿ ਮੈਂ ਆਪਣੀ ਜ਼ਿੰਦਗੀ ਕੱਟੀ ਹੈ, ਔਰ ਅੱਜ ਮੈਂ ਖੁਦ ਇਸ ਚਾਹ ਨੂੰ ਤਿਆਰ ਕਰ ਰਿਹਾ ਔਰ ਮੇਰੇ ਵਾਸਤੇ ਕਾਫੀ ਭਾਵੁਕ ਕਸ਼ਣ ਨੇ ਕਿ ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਇਸ ਵੇਲੇ ਖੁਦ ਚਾਹ ਨੂੰ ਉਬਾਲਾ ਦੇ ਰਹੇ ਨੇ। ਜਿਸ ਤਰ੍ਹਾਂ ਸਿਆਸਤ ਦੇ ਵਿੱਚ ਇੱਕ ਉਬਾਲ ਆਇਆ ਹੈ, ਕਿਉਂਕਿ ਸਿਆਸਤ ਇਸ ਵੇਲੇ ਜਿਹੜੀ ਚਲਦੀ ਨਜ਼ਰ ਆ ਰਹੀ ਹੈ, ਉਸ ਸਿਆਸਤ ਦੇ ਉਬਾਲ ਦੇ ਵਿੱਚ ਇਸ ਵੇਲੇ ਇਹ ਸਿਆਸੀ ਚਾਹ ਜਿਹੜੀ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹ ਉਸ ਸਿਆਸਤ ਦਾ ਹਿੱਸਾ ਹੈ, ਉਸ ਸਿਆਸਤ ਦਾ, ਕਿਉਂਕਿ ਜਿਹੜੀ ਚਾਹ ਤੋਂ ਸ਼ੁਰੂ ਹੁੰਦੀ ਹੈ। ਚਾਹੇ ਕੋਈ ਵੀ ਲੀਡਰ ਹੋਵੇ, ਕਹਿੰਦਾ ਕਿ ਅਗਰ ਸਿਆਸਤ ਦੀ ਚਾਹ ਨਹੀਂ ਪੀਤੀ ਤਾਂ ਸ਼ਾਇਦ ਕੁਝ ਨਹੀਂ ਪੀਤਾ, ਔਰ ਇਹ ਸਿਆਸਤ ਦੀ ਚਾਹ ਦਾ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇਹ ਚੁਣਾਵੀ ਚਾਹ ਜਿਹੜੀ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀ ਹੋਏਗੀ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਚਾਹ ਦੀ ਚੁਸਕੀਆਂ ਦੇ ਨਾਲ ਇਸ ਵੇਲੇ ਕੰਮ ਚੱਲ ਰਿਹਾ ਹੈ। ਤਾਂ ਖੁਦ Tarun Chugh ਜਿਹੜੇ ਨੇ ਇਸ ਵੇਲੇ ਅ, ਚਾਹ ਪੀਂਦੇ ਨਜ਼ਰ ਆ ਰਹੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਗਲਾਸ 'ਚ ਚਾਹ ਪੀ ਰਹੇ ਨੇ। ਸਾਰੇ ਲੋਕ ਕੱਪ 'ਚ ਚਾਹ ਪੀ ਰਹੇ ਨੇ, ਚੁੱਘ ਸਾਹਿਬ ਬਿਲਕੁਲ ਗਲਾਸ 'ਚ ਪੀ ਰਹੇ। ਇਹਦਾ ਵੀ ਕੋਈ ਰੀਜ਼ਨ ਹੈ?
ਇਹ ਪੁਰਾਣੀ ਗਲਾਸੀਆਂ ਹੈਗੀਆਂ ਜਿਹੜੀਆਂ ਸਾਡੀਆਂ ਕਾਲਜ ਦੀਆਂ ਰਹਿ ਗਈਆਂ ਸੀ ਇੱਥੇ, ਅਸੀਂ ਪੀਣ ਵਾਸਤੇ ਆਏ ਹਾਂ।
ਹੂੰ
ਮੰਮੀ ਬਾਅਦ ਚਾਹ ਸਵਾਦ ਹੈ ਨਾ। ਹਾਂ,
ਪਰ ਕਾਂਗਰਸ ਕਹਿੰਦੀ ਹੱਥ ਹੈਗਾ, ਹੱਥ ਹਾਲਾਤ ਬਦਲ ਦੇਵੇਗਾ।
ਜਿਹਨਾਂ ਦਾ ਆਪਣਾ ਕੋਈ ਆਧਾਰ ਨਹੀਂ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ, ਜਿਨ੍ਹਾਂ ਨੂੰ ਉਹਨਾਂ ਦੀ ਪਾਰਟੀ ਨਹੀਂ ਜਾਣਦੀ, ਜਿਹੜੀ ਉਹਨਾਂ ਦੀ ਪਾਰਟੀ ਉਹਨਾਂ ਨੂੰ ਸੀਰੀਅਸਲੀ ਲੈਂਦੀ, ਜਨਤਾ ਤੇ ਬਹੁਤ ਦੂਰ ਹੈ।
ਕਹਿੰਦੇ ਡਰਾ ਰਹੇ ਨੇ ਕਿ ਅਗਰ ਬੀਜੇਪੀ ਨਾ ਆਈ ਤਾਂ ਸ਼ੇਅਰ ਮਾਰਕੀਟ ਡਿੱਗ ਜਾਏਗੀ। ਸ਼ੇਅਰ ਮਾਰਕੀਟ ਦਾ ਸਹਾਰਾ ਲੈ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਤੇ ਸ਼ੇਅਰ ਮਾਰਕੀਟ ਸੀ ਦੋ ਹਜ਼ਾਰ ਚੌਦਾਂ ਚ, ਅੱਜ ਸੱਤਰ ਹਜ਼ਾਰ ਪਾਰ ਕਰ ਚੁੱਕੀ ਹੈ। ਮੋਦੀ ਕਰਿਸ਼ਮਾ।
ਭਾਰਤੀ ਜਨਤਾ ਪਾਰਟੀ
ਕਹਿੰਦੇ ਡਰਾ ਰਹੇ ਨੇ, ਡਰਾ ਰਹੇ ਕਿ ਨਾ ਆਈ ਤਾਂ ਡਿੱਗ।
ਕੌਣ ਕਿਹਨੂੰ ਡਰਾ ਸਕਦਾ?
ਨਰਿੰਦਰ ਮੋਦੀ ਜੀ ਸ਼੍ਰੀ TarunChugh ਜੀ।
ਜਿੰਦਾਬਾਦ, ਜਿੰਦਾਬਾਦ। ਕਹਿੰਦੇ ਮੋਦੀ ਜੀ ਆਏ ਨੇ ਪਹਿਲੇ ਪੰਜਾਬ ਦੇ ਕਿਸਾਨਾਂ ਦੇ ਜਵਾਬ ਦੇਣ।
ਡੋਨ ਭਾਈ ਦੀ ਕਰ ਲੈਂਦੇ ਹੋ, ਡੋਨ ਭਾਈ ਬੜੇ ਅੜੇ ਜੇ ਚਾਰ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਆਪਣੇ ਪੁਰਾਣੇ ਦੋਸਤਾਂ ਨੂੰ ਵੀ ਮਿਲ ਰਹੇ ਨੇ, ਤਾਂ ਚਰਚਾ ਸਿਆਸਤ ਤੇ ਵੀ ਹੋ ਰਹੀ ਹੈ ਤਾਂ ਚਰਚਾ ਯਾਰੀ ਦੀ ਵੀ ਹੋ ਰਹੀ ਹੈ। ਔਰ ਅੱਜ ਅਸੀਂ ਇੱਕ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਚੁੱਘ ਸਾਹਿਬ, ਆਪਣਾ ਇੱਕ ਐਸਾ ਲਮਹਾ ਜਿਹੜਾ ਕਿ ਤੁਹਾਡਾ ਇਸ ਚਾਹ ਦੇ ਨਾਲ ਬਹੁਤ ਜੁੜਿਆ ਹੋਵੇ, ਜਿਹਨੇ ਤੁਹਾਡੀ ਜ਼ਿੰਦਗੀ ਬਦਲੀ ਹੋਵੇ। ਅਸੀਂ ਚਾਹਾਂਗੇ ਬਿਨਾਂ ਸਿਆਸਤ ਤੋਂ ਇਹ ਸਵਾਲ ਹੈ, ਲੋਕ ਜਾਣ ਸਕਣ।
ਡੀਏਵੀ ਕਾਲਜ ਦੀ ਹੈ tea stall, Sharma tea stall. ਤੁਸੀਂ ਸ਼ਰਮਾ ਜੀ ਨੂੰ ਜਾ ਕੇ ਪੁੱਛਣਾ, ਮੰਦਰ ਗੁਰਦੁਆਰੇ ਤੋਂ ਬਾਅਦ ਅਗਰ ਕੋਈ ਜਗ੍ਹਾ ਹੁੰਦੀ ਸੀ ਰੋਜ਼ ਕਾਲਜ ਟਾਈਮ 'ਚ ਜਿੱਥੇ ਬਹੀਦਾ ਸੀ, ਉਹ ਇਹੋ ਹੀ ਟੀ ਸਟਾਲ ਸੀ। ਔਰ ਇਸ ਟੀ ਸਟਾਲ ਦੀਆਂ ਚੁਸਕੀਆਂ ਤੇ ਇੱਥੇ ਦੀ ਗੁਫ਼ਤਗੂ, ਇੱਥੇ ਉਹ ਦਿਨਾਂ ਦੇ ਅੰਦਰ ਮਿੰਨੀ ਲੋਕ ਸਭਾ ਲੱਗਦੀ ਹੁੰਦੀ ਸੀ। ਖੰਨਾ ਸਾਹਿਬ, ਖੰਨਾ ਸਾਹਿਬ ਮੇਰੇ ਨਾਲ ਪੜ੍ਹਦੇ ਹੁੰਦੇ ਸੀ, ਇਹ ਸ਼ੋਕ ਜੀ ਆਏ ਵੀ ਪੜ੍ਹਦੇ ਹੀ ਸਾਡੇ ਨਾਲ, ਤੇ ਅਸੀਂ ਸਾਰੇ ਬਹਿ ਕੇ ਇੱਥੇ ਉਹ ਪੁਰਾਣੀਆਂ ਪੁਰਾਣੀਆਂ ਗੱਲਾਂ, ਇਹ ਦੇਖੋ ਪੁਰਾਣੇ ਦੋਸਤ ਮਿਲਣ ਡੇ ਨੇ।
ਜੀ ਬਿਲਕੁਲ।
ਇੱਥੇ ਹਿੰਦੁਸਤਾਨ ਦੀ politics ਡਿਸਕਸ ਕਰੀਦੀ ਸੀ ਕਿ ਬੋਫਰਸ ਤੋਪਾਂ 'ਚ ਰਾਜੀਵ ਗਾਂਧੀ ਨੇ ਕਿਸ ਤਰ੍ਹਾਂ ਦਲਾਲੀ ਲਿੱਤੀ।
ਪਰ ਉਹਨੇ ਸੋਚਿਆ ਸੀ ਕਿ ਖੁਦ ਵੀ ਇੱਕ ਦਿਨ ਸਿਆਸਤਦਾਨ ਬਣੋਗੇ?
ਦੇਖੋ, ਗੱਲ ਹੈਗੀ ਹੈ, ਬੰਦਾ ਕੌਣ ਹੈ ਬਣਾਉਣ ਵਾਲਾ ਤੇ ਕਰਤਾਰ ਹੈ। ਕੌਣ ਇੰਜੀਨੀਅਰ ਪੈਦਾ ਹੁੰਦਾ, ਕੌਣ ਡਾਕਟਰ ਪੈਦਾ ਹੁੰਦਾ, ਜੋ ਕਰਦਾ ਹੈ। ਅਸੀਂ ਤੇ ਰੰਗਮੰਚ ਦੀਆਂ ਕਠਪੁਤਲੀਆਂ, ਉਹਨਾਂ ਕਠਪੁਤਲੀਆਂ ਨੂੰ ਕੋਈ ਉੱਪਰ ਵਾਲਾ ਚਲਾਉਂਦਾ। ਲੇਕਿਨ ਮੈਨੂੰ ਯਾਦ ਹੈ ਇਹਨਾਂ ਡੈਸਕਿਸ ਤੇ ਬਹਿ ਕੇ ਜਦੋਂ ਉਦੋਂ ਬੜਾ ਚਰਚਿਤ ਸੀ, ਮੈਨੂੰ ਯਾਦ ਹੈ ਅਸੀਂ ਜਦੋਂ ਕਾਲਜ ਆਏ, ਸ਼ਾਹ ਬਾਨੋ ਕੇਸ, ਸਾਨੂੰ ਯਾਦ ਹੈ ਸ਼ਾਹ ਬਾਨੋ ਕੇਸ 'ਚ ਜਦੋਂ ਰਾਜੀਵ ਗਾਂਧੀ ਜੀ ਨੇ ਸ਼ਾਹ ਬਾਨੋ ਦੇ ਮਸਲੇ ਦੇ ਅੰਦਰ ਹਿੰਦੁਸਤਾਨ ਦੀ ਕਾਨੂੰਨ ਨੂੰ ਬਦਲਤਾ ਸੀ, ਔਰ ਸ਼ਾਹ ਬਾਨੋ ਸਿਰਫ ਇੱਕ ਮੁਸਲਿਮ ਵੋਟ ਬੈਂਕ ਦੇ ਕਾਰਨ ਸ਼ਾਹ ਬਾਨੋ ਕੇਸ ਕੀਤਾ। ਮੈਨੂੰ ਯਾਦ ਹੈ ਜਦੋਂ ਰਾਮ ਜਨਮ ਭੂਮੀ ਮੂਵਮੈਂਟ ਸ਼ੁਰੂ ਹੋਈ ਹੈ ਤੇ ਅਸੀਂ ਇਸ ਟੀ ਸਟਾਲ ਤੇ ਬਹਿ ਕੇ ਔਰ ਇਹ ਪਲੈਨਿੰਗਸ ਕਰਨੀਆਂ, ਕਿਸ ਤਰ੍ਹਾਂ ਔਰ ਮੂਵਮੈਂਟ ਨੂੰ ਲੈ ਕੇ ਜਾਣਾ ਹੈ, ਕਿਸ ਤਰ੍ਹਾਂ ਅਯੁੱਧਿਆ ਜਾਣਾ ਹੈ, ਕਿਸ ਤਰ੍ਹਾਂ ਅੱਗੇ ਵਧਣਾ ਹੈ, ਉਹ ਇੱਥੇ ਬੈਠ ਕੇ ਤੈਅ ਕਰਦੇ ਸਾਂ। ਔਰ ਬੋਫਰਸ ਤੋਪਾਂ ਦਾ ਤੇ ਮੈਨੂੰ ਯਾਦ ਹੈ ਉੱਨੀ ਸੌ ਉਨਾਨਵੇਂ ਅਠਾਸੀ ਜਦੋਂ ਬੋਫਰਸ ਤੋਪਾਂ ਦਾ ਕਾਂਡ ਖੁੱਲਿਆ, ਅਸੀਂ ਇੱਥੇ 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 ਹੀ ਬਹਿ ਕੇ ਮਿੰਨੀ ਪਾਰਲੀਮੈਂਟ ਲੱਗਦੀ ਸੀ ਕਿ ਵੀਪੀ ਸਿੰਘ ਨੇ ਕਿਉਂ ਛੱਡਿਆ, ਕਿਸ ਤਰ੍ਹਾਂ ਵਿੰਨੀ ਚੱਡੇ ਨੇ ਪੈਸਾ ਰਾਜੀਵ ਗਾਂਧੀ ਨੂੰ ਦਿੱਤਾ ਹੈ, ਕਿਸ ਤਰ੍ਹਾਂ ਬੋਫਰਸ ਤੋਪਾਂ ਦੀ ਦਲਾਲੀ ਗਾਂਧੀ ਪਰਿਵਾਰ ਨੇ ਕੀਤੀ ਹੈ। ਮੈਨੂੰ ਯਾਦ ਹੈ ਤੇ ਨਾਅਰੇ ਲਾਉਂਦੇ ਸਾਂ, ਮਿਸਟਰ ਕਲੀਨ, ਮਿਸਟਰ ਕਲੀਨ, ਕਿਉਂ ਹੈ ਦ- ਅ, ਤੋ ਕਿਉਂ ਹੈ ਨਕਲੀ ਤੋਪ machine, mister clean, mister clean.
ਕੀ ਸਮਝਦੇ, ਐਸੇ ਚਾਹ ਤੋਂ ਹੀ ਸ਼ੁਰੂ ਕੀਤਾ ਸਫ਼ਰ?
ਇਹ ਚਾਹ ਦੀਆਂ ਚੁਸਕੀਆਂ ਨੇ ਬੋਫਰਸ ਦਾ ਹਿਸਾਬ ਵੀ ਲਿੱਤਾ ਹੈ ਔਰ ਅੱਜ ਅ, ਰਾਹੁਲ ਗਾਂਧੀ ਕੋਲੋਂ ਜਾਰਜ ਸੋਰਸ ਦੀ ਟੂਲ ਕਿੱਟ ਦਾ ਹਿਸਾਬ ਵੀ ਲੈ ਰਹੀ ਹੈ। ਚਾਹ 'ਚ ਬੜੀ ਸ਼ਕਤੀ ਹੈ।
ਬਿਲਕੁਲ, ਅੱਜ ਇੱਕ ਵੱਡਾ ਇੱਕ ਐਕਸਪੀਰੀਅੰਸ ਸਾਂਝਾ ਕੀਤਾ ਹੈ Tarun Chugh ਹਰਾਂ ਨੇ ਕਿ ਕਿਸ ਤਰੀਕੇ ਨਾਲ ਜਦੋਂ ਇੱਥੇ ਗੱਲਬਾਤ ਕਰਦੇ ਸਨ ਤਾਂ ਇਸ ਗੱਲਬਾਤ ਤੋਂ ਸ਼ੁਰੂਆਤ ਕਰਦੇ ਕਰਦੇ ਇੱਥੋਂ ਤੱਕ ਪਹੁੰਚੇ ਕਿ ਚਾਹ ਦੀਆਂ ਚੁਸਕੀਆਂ ਜਿਹੜੀਆਂ ਨੇ ਉਹ ਇੱਥੋਂ ਤੱਕ ਆ ਗਈਆਂ ਕਿ ਅੱਜ ਇੱਕ ਉਹ ਸਿਆਸਤਦਾਨ ਬਣੇ। ਤਾਂ ਮਿੰਨੀ ਪਾਰਲੀਮੈਂਟ ਦੇ ਨਾਂ ਦੇ ਉੱਤੇ ਇੱਕ ਚਾਹ ਦੀ ਦੁਕਾਨ ਜਾਣੀ ਜਾਂਦੀ ਹੈ, ਤਾਂ ਉਸ ਚਾਹ ਦੀ ਦੁਕਾਨ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਇਸ ਚਾਹ ਦੀ ਜਿਹੜੀ ਅ, ਖਾਸ ਕਰਕੇ ਜਿਹੜੀ ਬਣਾਉਣ ਦਾ ਤਰੀਕਾ ਹੈ, ਇਸ ਚਾਹ ਤੋਂ ਸ਼ੁਰੂ ਹੁੰਦਾ ਹੈ। ਤਾਂ ਇਹ ਇਸ ਵੇਲੇ ਤਸਵੀਰ ਦਿਖਾ ਰਹੇ ਹਾਂ, ਤੁਸੀਂ ਵੇਖੋ ਕਿ ਚਾਹ ਤਿਆਰ ਕੀਤੀ ਜਾ ਰਹੀ ਹੈ ਔਰ ਇਸ ਚਾਹ ਤੋਂ ਇੱਕ ਸਿਆਸਤ ਸ਼ੁਰੂ ਹੁੰਦੀ ਹੈ ਔਰ ਸਿਆਸਤ ਇੰਨੀ ਕੁ ਅੱਗੇ ਨਿਕਲੀ ਕਿ ਇੱਕ ਗਲੀਆਂ 'ਚ ਰਹਿਣ ਵਾਲਾ ਨੌਜਵਾਨ ਜਿਹੜਾ ਹੈ ਅੱਜ ਪੰਜਾਬ ਦੀ ਸਿਆਸਤ ਦਾ ਇੱਕ ਵੱਡਾ ਧੁਰਾ ਬਣਿਆ। ਔਰ ਇਸ ਚਾਹ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ Tarun Chugh ਹਨਾਂ ਦੇ ਜੀਵਨ ਦੇ ਨਾਲ ਜੁੜੀ ਇੱਕ ਸਿਆਸੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਵੇਂ ਇੱਕ ਚਾਹ ਤੋਂ ਲੈ ਕੇ ਇੱਕ ਨੈਸ਼ਨਲ ਸੈਕਟਰੀ ਬੰਦਾ ਸਫ਼ਰ ਦਾ ਕਿਵੇਂ ਸ਼ੁਰੂਆਤ ਹੋਈ ਔਰ ਅੱਜ ਉਹ ਸਫ਼ਰ ਲਗਾਤਾਰ ਚੱਲ ਰਿਹਾ ਹੈ। ਤਾਂ ਇੱਕ ਕਹਾਣੀ ਸ਼ੁਰੂ ਕੀਤੀ ਹੈ। ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਭਾਜੀ, ਤੁਹਾਡੀ ਵੀ ਯਾਦ ਜੁੜੀ ਹੈ।
ਬਿਲਕੁਲ ਜੀ, ਬਿਲਕੁਲ। ਅਸੀਂ ਮੈਂ Tarun Chugh ਜੀ ਨਾਲ, ਮੈਂ ਉਹਨਾਂ ਤੋਂ ਜੂਨੀਅਰ ਸਾਂ। ਉੱਨੀ ਸੌ ਨੜਿੰਨਵੇਂ ਚ ਅਸੀਂ ਇੱਥੇ ਬਹਿ ਕੇ ਨੱਬੇ, ਉਨਾਨਵੇਂ, ਨੱਬੇ, ਇਕਾਨਵੇਂ, ਇਹ ਤਿੰਨ ਸਾਲ ਮੈਂ ਇੱਥੇ ਪੜ੍ਹਿਆ ਵਾਂ। ਉਹਦੇ ਬਾਅਦ ਮੈਂ ਹਿੰਦੂ ਕਾਲਜ ਸ਼ਿਫਟ ਕਰ ਗਿਆ ਸਾਂ। ਲੇਕਿਨ ਉਹ ਜਿਹੜੀ ਯਾਦਾਂ ਮੈਂ ਅੱਜ ਸਾਨੂੰ ਤਾਜ਼ਾ ਹੋਈਆਂ ਮੈਂ ਕਿ ਇੱਥੋਂ ਹੀ ਬਹਿ ਕੇ ਅਸੀਂ, ਤਰੁਣ ਜੀ ਬਿਲਕੁਲ ਠੀਕ ਕਹਿ ਰਹੇ ਸੀ ਕਿ ਜਦੋਂ ਬੋਫੋਰਸ ਕਾਂਡ ਹੋਇਆ, ਅਸੀਂ ਪਹਿਲੀ ਵਾਰੀ ਸੋਚਿਆ ਕਿ ਯਾਰ ਦਲਾਲੀਆਂ ਵੀ ਹੁੰਦੀਆਂ ਵਾ। ਔਰ ਕਿਉਂਕਿ ਅ, ਜਵਾਨੀ ਸੀ ਉਸ ਟਾਈਮ ਤੇ, ਪ- ਪਤਾ ਨਹੀਂ ਸੀ ਕਈ ਚੀਜ਼ਾਂ ਦਾ ਔਰ ਪਹਿਲੀ ਸਿਆਸਤਦਾਨ ਬਣਾਂਗੇ।
ਕਿ ਸਿਆਸਤਦਾਨ ਵੀ ਬਣਾਂਗੇ।
ਔਰ ਉਹਦੇ ਬਾਅਦ ਵੀਪੀ ਸਿੰਘ ਦੇ ਖਿਲਾਫ ਜਿਹੜਾ ਪੂਰੇ ਦੇਸ਼ ਦੀ ਮੰਡਲ ਕਮਿਸ਼ਨ ਚੱਲਿਆ, ਉਹ ਵੀ ਐਸੇ ਦੁਕਾਨਾਂ ਤੋਂ, ਐਸੇ ਚਾਹ ਦੀ ਤੋਂ ਹੀ ਚਰਚਾ ਤੋਂ ਹੀ ਚਾਲੂ ਹੋਇਆ ਸੀ। ਔਰ ਸਾਨੂੰ ਪਤਾ ਅਸੀਂ ਇੱਥੇ ਬਹਿ ਕੇ ਸਾਰੇ ਕਾਲਜਿਸ ਦੀ ਤਰੁਣ ਜੀ ਨੇ ਮੀਟਿੰਗ ਬੁਲਾਈ ਸੀ। ਹਿੰਦੂ ਕਾਲਜ ਤੋਂ ਐ- ਹਿੰਦੂ ਕਾਲਜ ਦੇ ਪ੍ਰੈਜ਼ੀਡੈਂਟ, ਮਤਲਬ ਅਲੱਗ-ਅਲੱਗ ਕਾਲਜ, ਇੱਥੋਂ ਤੱਕ ਕਿ ਗਵਰਨਮੈਂਟ ਕਾਲਜ ਗਰਲਸ ਦੇ ਗਰਲਸ ਵੀ ਇੱਥੇ ਆਈਆਂ ਸੀ, ਜਿਹੜੀਆਂ ਕਿ ਆਪਣਾ ਇੱਕ ਟੀਮ ਬਣਾ ਕੇ ਅਸੀਂ ਸਾਰੇ ਚੱਲੇ ਸਾਂ ਔਰ ਪੂਰੇ ਦੇਸ਼ 'ਚ ਇੱਕ ਮੁਹਿੰਮ ਬਣਾਈ ਸੀ। ਔਰ ਉਹ ਉਸ ਟਾਈਮ ਦੀਆਂ ਯਾਦਾਂ ਅੱਜ ਸਾਨੂੰ ਆ ਰਹੀਆਂ ਮੈਮ।
ਤਾਂ ਬਿਲਕੁਲ ਤਾਂ ਬਿਲਕੁਲ ਸਿਆਸਤਦਾਨਾਂ ਨੇ ਯਾਦਾਂ ਤਾਜ਼ੀਆਂ ਕੀਤੀਆਂ ਹੈ। ਤਾਂ ਲਗਾਤਾਰ ਅ, ਯਾਦਾਂ ਜ਼ਰੂਰ ਅ, ਚੋਣਾਂ 'ਚ ਯਾਦ ਆਉਂਦੀਆਂ ਨੇ, ਲੇਕਿਨ ਬਾਖੂਬੀ Tarun Chugh ਜਵਾਬ ਦਿੰਦੇ ਵੀ ਨਜ਼ਰ ਆਏ ਨੇ ਕਿ ਆਖਿਰਕਾਰ ਸਿਆਸਤ ਦਾ ਉਹਨਾਂ ਨਾਲ ਕੀ ਰਿਸ਼ਤਾ ਹੈ, ਕਿਵੇਂ ਚਾਹ ਦੀ ਦੁਕਾਨ ਤੋਂ ਇੱਕ ਸਿਆਸਤ ਸ਼ੁਰੂ ਹੁੰਦੀ ਹੈ ਔਰ ਕਿਵੇਂ ਉਹ ਸਿਆਸਤਦਾਨ ਬਣੇ ਨੇ। ਤਾਂ ਇੱਕ ਰੋਚਕ ਕਹਾਣੀ, ਇੱਕ ਸਿਆਸਤ ਦੀ ਵੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab T V, Amritsar.